ਅੱਜ ਦੀ ਜੋ ਸੱਚੀ ਘਟਨਾ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਸ ਘਟਨਾ ਦੇ ਵਿੱਚ ਜੋ ਕੁਝ ਵਾਪਰਿਆ ਉਹ ਦੁਨੀਆ ਤੋਂ ਬਹੁਤ ਵੱਖਰਾ ਵਾਪਰਿਆ। ਰਿਸ਼ਤਿਆਂ ਦੇ ਵਿੱਚ ਦਗੇਬਾਜ਼ੀ, ਕਤਲ, ਧੋਖੇ, ਪਿਆਰ, ਨਜਾਇਜ਼ ਸੰਬੰਧ, ਇਹ ਚੀਜ਼ਾਂ ਆਮ ਗੱਲ ਹੋ ਗਈਆਂ। ਪਰ ਇਨਸਾਨੀਅਤ ਕਈ ਵਾਰ ਇੰਨੀ ਗਿਰ ਜਾਂਦੀ ਆ ਕਿ ਸਮਝ ਨਹੀਂ ਆਉਂਦੀ ਵੀ ਉਹਦੇ ਲਈ ਕਿਹੜੇ ਸ਼ਬਦ ਵਰਤੇ ਜਾਣ। ਭੋਪਾਲ ਦੇ ਵਿੱਚ ਘਣਸ਼ਾਮ, ਉਹਦਾ ਪਰਿਵਾਰ ਆ। ਘਣਸ਼ਾਮ ਵਧੀਆ ਪੜ੍ਹਿਆ ਲਿਖਿਆ, ਆਪਣੇ ਖਾਨਦਾਨ ਦੀ ਪੂਰੀ ਇੱਜ਼ਤ ਰੱਖਣ ਵਾਲਾ ਇੱਕ ਵਧੀਆ ਨੌਜਵਾਨ ਆ। ਜਦੋਂ ਘਣਸ਼ਾਮ ਦਾ ਵਿਆਹ ਹੁੰਦਾ ਤਾਂ ਉਹਨਾਂ ਦੇ ਇੱਕ ਬੇਟੀ ਪੈਦਾ ਹੁੰਦੀ ਆ। ਉਹ ਆਪਣੀ ਬੇਟੀ ਨੂੰ ਬੜਾ ਹੀ ਚਾਵਾਂ ਲਾਡਾਂ ਨਾਲ ਪਾਲਦੇ ਆ ਤੇ ਘਣਸ਼ਾਮ ਦੀ ਇੱਕ ਭੈਣ ਹੁੰਦੀ ਆ, ਜਿਹੜੀ ਕਿ ਆਪਣੇ ਵਿਆਹ ਤੋਂ ਚਾਰ ਸਾਲ ਬਾਅਦ ਵਿਧਵਾ ਹੋ ਜਾਂਦੀ ਆ ਤੇ ਉਦੋਂ ਘਣਸ਼ਾਮ ਦੀ ਭੈਣ ਦੇ ਦੋ ਬੱਚੇ ਹੁੰਦੇ ਆ। ਬੱਚੇ ਅੱਗੇ ਪਿੱਛੇ ਹੋਏ ਸੀ, ਛੋਟੇ ਸੀ ਤੇ ਘਣਸ਼ਾਮ ਨੂੰ ਇਹ ਲੱਗਿਆ ਵੀ ਮੇਰੀ ਵਿਧਵਾ ਭੈਣ ਆਪਣੇ ਦੋਨਾਂ ਬੱਚਿਆਂ ਨੂੰ ਕਿਵੇਂ ਪਾਲੂਗੀ। ਉਹ ਆਪਣੀ ਭੈਣ ਨੂੰ ਬੱਚਿਆਂ ਸਮੇਤ ਆਪਣੇ ਘਰ ਭੋਪਾਲ ਲੈ ਆਉਂਦਾ। ਕਹਿੰਦੇ ਹੁੰਦੇ ਆ ਕਿ ਜੇ ਕਿਸੇ ਭੈਣ ਭਰਾ ਤੇ ਦੁੱਖ ਪੈ ਜੇ ਤਾਂ ਭੈਣ ਭਰਾ ਹੀ ਨਾਲ ਖੜਦੇ ਆ। ਘਣਸ਼ਾਮ ਨੇ ਵੀ ਇਹੀ ਸੋਚਿਆ ਕਿ ਮੇਰੀ ਭੈਣ ਦੇ ਬੱਚੇ ਆ ਜਿਹੜੇ ਛੋਟੇ ਆ, ਮੇਰੀ ਭੈਣ ਤੋਂ ਇੰਨਾ ਸਾਰਾ ਕੁਝ ਸਹਾਰਿਆ ਨਹੀਂ ਜਾਣਾ, ਵੀ ਚਲ ਮੈਂ ਹਨਾ ਰੱਖਦਾ, ਜਦੋਂ ਬੱਚੇ ਵੱਡੇ ਹੋ ਗਏ ਵੀ ਚਲੋ ਆਪਣੇ ਘਰ ਚਲੇ ਜਾਣਗੇ। ਪਰ ਘਣਸ਼ਾਮ ਨੂੰ ਇਹ ਨਹੀਂ ਪਤਾ ਸੀ ਕਿ ਇਹ ਆਪਾਂ ਕਹਿੰਦੇ ਹੁੰਦੇ ਭਲਾ ਕਰਨਾ, ਵੀ ਇਹ ਭਲਾ ਕਰਨਾ ਉਹਦੇ ਤੇ ਕਿਵੇਂ ਪੁੱਠਾ ਪੈ ਜਾਊਗਾ। ਘਣਸ਼ਾਮ ਆਪਣੀ ਭੈਣ ਤੇ ਬੱਚਿਆਂ ਨੂੰ ਲਿਆਉਂਦਾ, ਉਹ ਆਪਣੇ ਬੱਚਿਆਂ ਦੀ ਤਰ੍ਹਾਂ ਉਹਦੇ ਬੱਚਿਆਂ ਦੀ ਪਰਵਰਿਸ਼ ਕਰਦਾ, ਉਹਨਾਂ ਦੀ ਦੇਖਭਾਲ ਕਰਦਾ, ਉਹਨਾਂ ਨੂੰ ਸਕੂਲ ਲਾਇਆ ਜਾਂਦਾ। ਜਦੋਂ ਕਿ ਘਣਸ਼ਾਮ ਦੀ ਆਪਣੀ ਬੇਟੀ ਹੈ ਜਿਹੜੀ, ਉਹ ਚਾਰ ਕੁ ਸਾਲ ਦੀ ਹੋਈ ਹੁੰਦੀ ਆ ਤੇ ਜਿਹੜਾ ਉਹਦੀ ਭੈਣ ਦਾ ਬੇਟਾ ਹੁੰਦਾ ਉਹ ਛੇ ਕੁ ਸਾਲ ਦਾ ਹੁੰਦਾ। ਦੋਨੋਂ ਭੈਣ ਭਰਾ ਇਕੱਠੇ ਸਕੂਲ ਜਾਂਦੇ ਆ। ਹੌਲੀ ਹੌਲੀ ਸਮਾਂ ਗੁਜ਼ਰਦਾ, ਮਹੀਨੇ ਗੁਜ਼ਰੇ, ਸਾਲ ਗੁਜ਼ਰੇ ਤੇ ਹੁਣ ਘਣਸ਼ਾਮ ਦੀ ਬੇਟੀ ਹੈ ਜਿਹੜੀ ਉਹ ਮੁਟਿਆਰ ਹੋ ਜਾਂਦੀ ਆ। ਉਧਰੋਂ ਉਹਦਾ ਭਾਣਜਾ ਜਿਹੜਾ ਉਹ ਵੀ ਜਵਾਨ ਹੋ ਜਾਂਦਾ। ਘਣਸ਼ਾਮ ਦੀ ਭੈਣ ਦੇ ਵੱਡੇ ਬੇਟੇ ਦਾ ਨਾਮ ਅਨੁਰਾਗ ਹੁੰਦਾ, ਜਿਹੜਾ ਕਿ ਘਣਸ਼ਾਮ ਦੀ ਬੇਟੀ ਜੋਤੀ ਤੋਂ ਦੋ ਕੁ ਸਾਲ ਵੱਡਾ ਹੁੰਦਾ। ਅਨੁਰਾਗ ਜੋਤੀ ਦਾ ਬੜਾ ਖਿਆਲ ਰੱਖਦਾ, ਪਰ ਜਿਵੇਂ ਜਿਵੇਂ ਇਹ ਵੱਡੇ ਹੁੰਦੇ ਆ, ਜਵਾਨ ਹੁੰਦੇ ਆ, ਤਾਂ ਜੋਤੀ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਉਹਦੀ ਸਕੀ ਭੂਆ ਦਾ ਮੁੰਡਾ ਜਿਹੜਾ ਕਿ ਉਹਦਾ ਭਰਾ ਲੱਗਦਾ, ਉਹਦੇ ਪ੍ਰਤੀ ਜੋ ਉਹਦਾ ਵਿਵਹਾਰ ਆ ਉਹ ਠੀਕ ਨਹੀਂ ਹੈਗਾ। ਇੱਕ ਕੁੜੀ ਕਿਸੇ ਵੀ ਮੁੰਡੇ ਦਾ ਆਪਣੇ ਪ੍ਰਤੀ ਕਿਹੋ ਜਿਹਾ ਝੁਕਾਅ ਉਹਨੂੰ ਚੰਗੀ ਤਰ੍ਹਾਂ ਸਮਝਦੀ ਹੁੰਦੀ ਆ। ਜਦੋਂ ਉਹ ਉਹਦੇ ਨੇੜੇ ਆਉਂਦਾ ਜਾਂ ਉਹਨੂੰ ਭੈ ਹਨਾ ਭੈਣ ਦੇ ਨਾਤੇ ਪਿਆਰ ਕਰਦਾ ਤਾਂ ਜੋਤੀ ਨੂੰ ਅਜੀਬ ਮਹਿਸੂਸ ਹੁੰਦਾ ਤੇ ਗੱਲਾਂ-ਗੱਲਾਂ ਦੇ ਵਿੱਚ ਅਨੁਰਾਗ ਨੇ ਜੋਤੀ ਨੂੰ ਇਹ ਗੱਲ ਦੱਸਤੀ ਕਿ ਮੈਂ ਤੈਨੂੰ ਪਸੰਦ ਕਰਦਾ, ਮੈਂ ਤੈਨੂੰ ਪਿਆਰ ਕਰਦਾ। ਜੋਤੀ ਆਪਣੀ ਸਕੀ ਭੂਆ ਦੇ ਮੁੰਡੇ ਦੇ ਮੂੰਹੋਂ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਆ।
ਉਦੋਂ ਉਹਨੂੰ ਇਹ ਲੱਗਦਾ ਵੀ ਇਸ ਗੱਲ ਨੂੰ ਮੈਂ ਇੱਥੇ ਹੀ ਰੱਖਾਂ, ਕਿਉਂਕਿ ਉਹਨੂੰ ਲੱਗਦਾ ਸੀ ਵੀ ਜੇ ਇਹ ਗੱਲ ਮੈਂ ਆਪਦੇ ਪਿਓ ਕੋਲ ਕੀਤੀ ਤਾਂ ਸਾਡਾ ਪਰਿਵਾਰਕ ਰਿਸ਼ਤਾ ਖਰਾਬ ਹੋ ਜਾਊਗਾ। ਉਹਨੂੰ ਅੰਦਰੇ ਅੰਦਰ ਸਮਝਾਉਂਦੀ ਆ, ਉਹਨੂੰ ਕਹਿੰਦੀ, ਅਨੁਰਾਗ, ਆਪਾਂ ਭੈਣ ਭਰਾ, ਵੈਸੇ ਵੀ ਮੇਰੇ ਦਿਲ 'ਚ ਤਾਂ ਤੇਰੇ ਪ੍ਰਤੀ ਕੋਈ ਫੀਲਿੰਗ ਨਹੀਂ, ਜੇ ਫੀਲਿੰਗ ਹੋਊਗੀ ਵੀ ਤਾਂ ਕਿਉਂ ਹੋਊਗੀ, ਕਿਉਂਕਿ ਤੂੰ ਮੇਰਾ ਭਰਾ ਆ। ਚਲੋ ਉਹਨੂੰ ਨਾ ਸਮਝਾਉਣ ਦੀ ਕੋਸ਼ਿਸ਼ ਕਰਦੀ ਆ ਤੇ ਉਹਨੂੰ ਲੱਗਦਾ ਹੁੰਦਾ ਵੀ ਇਹ ਸਮਝ ਜੂ, ਪਰ ਅਨੁਰਾਗ ਦਿਨੋਂ ਦਿਨ ਜੋਤੀ ਦੇ ਪਿੱਛੇ ਪਾਗਲ ਹੁੰਦਾ ਰਹਿੰਦਾ। ਹੁਣ ਜੋਤੀ ਬਹੁਤ ਬੁਰੇ ਤਰੀਕੇ ਨਾਲ ਫਸ ਜਾਂਦੀ ਆ ਤੇ ਘਣਸ਼ਾਮ ਆਪਣੀ ਬੇਟੀ ਜੋਤੀ ਨੂੰ ਡਾਕਟਰ ਬਣਾਉਣਾ ਚਾਹੁੰਦਾ। ਉਹ ਵਧੀਆ ਪੜ੍ਹਦੀ ਆ, ਮਿਹਨਤੀ ਕੁੜੀ ਆ, ਇਸ ਕਰਕੇ ਉਹ ਹੋਸਟਲ ਪੜ੍ਹਨ ਚਲੀ ਜਾਂਦੀ ਆ। ਹੋਸਟਲ ਵੀ ਅਨੁਰਾਗ ਕਈ ਵਾਰ ਉਹਨੂੰ ਮਿਲਣ ਜਾਂਦਾ, ਉਹਨੂੰ ਉਹੋ ਜਿਹੀਆਂ ਗੱਲਾਂ ਕਰਦਾ ਤਾਂ ਜੋਤੀ ਉਹ 'ਤੇ ਖਿਝਦੀ। ਜੋਤੀ ਉਹਨੂੰ ਕਹਿੰਦੀ ਵੀ ਦੇਖ, ਮੈਂ ਤੈਨੂੰ ਵਾਰਨਿੰਗ ਦੇ ਰਹੀ ਹਾਂ, ਤੂੰ ਆਪਣੀਆਂ ਆਦਤਾਂ ਸੁਧਾਰ ਲਾ, ਨਹੀਂ ਮੈਂ ਘਰੇ ਦੱਸ ਦੇਣਾ। ਤੇ ਅਨੁਰਾਗ ਨੂੰ ਵੀ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਜੋਤੀ ਘਰੇ ਗੱਲ ਨਹੀਂ ਕਰੂਗੀ। ਚਲੋ ਜੋਤੀ ਨੂੰ ਇਹ ਹੁੰਦਾ ਅੱਜ ਨਹੀਂ ਤਾਂ ਸਵੇਰੇ ਆਪੇ ਸਮਝ ਜੂਗਾ। ਇਹ ਸਮਾਂ ਇਸੇ ਤਰ੍ਹਾਂ ਗੁਜ਼ਰਦਾ। ਹੁਣ ਘਣਸ਼ਾਮ ਦੀ ਜਿਹੜੀ ਭੈਣ ਆ, ਉਹ ਆਪਣੇ ਭਰਾ ਨੂੰ ਕਹਿੰਦੀ ਆ ਕਿ ਹੁਣ ਮੇਰੇ ਬੱਚੇ ਜਵਾਨ ਹੋ ਗਏ ਆ, ਹੁਣ ਮੈਨੂੰ ਆਪਣੇ ਘਰ ਜਾਣਾ ਚਾਹੀਦਾ, ਮੇਰੇ ਸਹੁਰਿਆਂ ਤੋਂ ਆਪਣਾ ਜੋ ਜ਼ਮੀਨ ਦਾ ਹਿੱਸਾ ਉਹ ਲੈਣਾ ਚਾਹੀਦਾ, ਵੀ ਮੇਰੇ ਬੱਚੇ ਆ ਜਿਹੜੇ ਉਹ ਵਧੀਆ ਪੜ੍ਹ ਲਿਖ ਗਏ, ਵੀ ਤੇਰਾ ਧੰਨਵਾਦ। ਚਲੋ ਉਸ ਤੋਂ ਬਾਅਦ ਘਣਸ਼ਾਮ ਦੀ ਭੈਣ ਆਪਣੇ ਦੋਨਾਂ ਬੱਚਿਆਂ ਨੂੰ ਲੈ ਕੇ ਆਪਣੇ ਸ਼ਹਿਰ ਚਲੀ ਜਾਂਦੀ ਆ ਤੇ ਉੱਥੇ ਅਨੁਰਾਗ ਇੱਕ ਵਧੀਆ ਨੌਕਰੀ ਤੇ ਲੱਗ ਜਾਂਦਾ ਬੈਂਕ ਦੇ ਵਿੱਚ, ਵਧੀਆ ਉਹਦੀ ਤਨਖਾਹ ਹੁੰਦੀ ਆ, ਕਿਉਂਕਿ ਅਨੁਰਾਗ ਵੀ ਪੜ੍ਹਨ ਦੇ ਵਿੱਚ ਹੁਸ਼ਿਆਰ ਹੁੰਦਾ। ਚਲੋ ਹੁਣ ਜੋਤੀ ਹੈ ਜਿਹੜੀ ਉਹ ਸੁਰਖਰੂ ਹੋ ਜਾਂਦੀ ਹੈ ਤੇ ਉਹਨੂੰ ਇਹ ਲੱਗਦਾ ਹੁੰਦਾ ਵੀ ਸ਼ੁਕਰ ਹੈ ਵੀ ਮੈਂ ਇਸ ਹਨਾ ਦਲਦਲ ਦੇ ਵਿੱਚੋਂ ਨਿਕਲੀ, ਮੇਰਾ ਖਹਿੜਾ ਛੁੱਟਿਆ, ਵੀ ਨਹੀਂ ਤਾਂ ਉਹਦੇ ਦਿਮਾਗ ਤੇ ਹਰ ਟਾਈਮ ਅਨੁਰਾਗ ਦੇ ਛਾਏ ਦਾ ਡਰ ਰਹਿੰਦਾ ਸੀ। ਚਲੋ ਉਹ ਨਾਰਮਲ ਚੱਲਦੀ ਆ। ਇੱਧਰੋਂ ਜਦੋਂ ਜੋਤੀ ਦੀ ਐਮ ਬੀ ਬੀ ਐਸ ਪੂਰੀ ਹੁੰਦੀ ਆ, ਉਹ ਡਾਕਟਰ ਬਣ ਜਾਂਦੀ ਹੈ ਤੇ ਇੱਕ ਹਸਪਤਾਲ ਦੇ ਵਿੱਚ ਐਜ਼ ਅ ਡਾਕਟਰ ਉਹ ਜੋਬ ਕਰਨ ਲੱਗਦੀ ਆ। ਉਸੇ ਹਸਪਤਾਲ ਦੇ ਵਿੱਚ ਉਹਦੇ ਹਾਣ ਦਾ ਇੱਕ ਡਾਕਟਰ ਹੋਰ ਹੁੰਦਾ, ਡਾਕਟਰ ਰੋਹਿਤ। ਚਲੋ ਆਪਸ ਵਿੱਚ ਉਹ ਦੋਨੋਂ ਮਿਲਦੇ ਆ, ਦੋਸਤੀ ਹੁੰਦੀ ਆ ਤੇ ਉਸ ਤੋਂ ਬਾਅਦ ਜੋਤੀ ਰੋਹਿਤ ਦੇ ਨਾਲ ਵਿਆਹ ਕਰਵਾਉਣ ਦੀ ਇੱਛਾ ਆਪਣੇ ਪਾਪਾ ਨੂੰ ਦੱਸਦੀ ਆ ਤੇ ਘਣਸ਼ਾਮ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਉਹਦੀ ਬੇਟੀ ਪੜ੍ਹੀ ਲਿਖੀ ਸੀ, ਉਹਦੇ ਬਰਾਬਰ ਦਾ ਹਨਾ ਡਾਕਟਰ ਉਹਨੂੰ ਮਿਲ ਰਿਹਾ ਸੀਗਾ ਤੇ ਉਹਨੇ ਜ਼ਿੰਦਗੀ ਕੱਢਣੀ ਸੀ। ਘਣਸ਼ਾਮ ਆਪਣੀ ਬੇਟੀ ਦੇ ਇਸ ਫੈਸਲੇ ਨੂੰ ਮਨਜ਼ੂਰ ਕਰ ਲੈਂਦਾ। ਚਲੋ ਉਹ ਡਾਕਟਰ ਰੋਹਿਤ ਨੂੰ ਮਿਲਦਾ, ਉਹਦੇ ਪਰਿਵਾਰ ਨੂੰ ਮਿਲਦਾ ਤੇ ਉਹਨੂੰ ਪਰਿਵਾਰ ਚੰਗਾ ਲੱਗਦਾ। ਦੋਨਾਂ ਦੀ ਮੰਗਣੀ ਹੋ ਜਾਂਦੀ ਆ। ਹੁਣ ਜਦੋਂ ਹੀ ਰੋਹਿਤ ਤੇ ਜੋਤੀ ਦੀ ਮੰਗਣੀ ਦਾ ਅਨੁਰਾਗ ਨੂੰ ਪਤਾ ਲੱਗਦਾ ਤਾਂ ਉਹ ਅੱਗ ਬਬੂਲਾ ਹੋ ਜਾਂਦਾ। ਉਹ ਜੋਤੀ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਵੀ ਤੈਨੂੰ ਮੈਂ ਦੱਸਿਆ ਸੀ ਨਾ ਵੀ ਮੈਂ ਤੈਨੂੰ ਪਿਆਰ ਕਰਦਾ, ਤੂੰ ਕਿਸੇ ਹੋਰ ਦੀ ਨਹੀਂ ਹੋ ਸਕਦੀ, ਤੂੰ ਕਿਵੇਂ ਸੋਚਿਆ ਵੀ ਤੂੰ ਕਿਸੇ ਹੋਰ ਨਾਲ ਵਿਆਹ ਕਰਾ ਲੇਂਗੀ? ਜੋਤੀ ਕਹਿੰਦੀ, ਅਨੁਰਾਗ ਤੂੰ ਪਾਗਲ ਹੋਇਆ, ਜੇ ਮੈਂ ਘਰ ਗੱਲ ਨਹੀਂ ਕੀਤੀ ਇਹਦਾ ਮਤਲਬ ਇਹ ਤਾਂ ਨਹੀਂ ਵੀ ਮੇਰੀ ਸਹਿਮਤੀ ਆ, ਮੈਂ ਸਿਰਫ ਆਪਣੇ ਮੰਮੀ ਪਾਪਾ ਦੇ ਭੈਣ ਭਰਾ ਦੇ ਰਿਸ਼ਤੇ ਖਰਾਬ ਹੋਣ ਤੋਂ ਡਰਦੀ ਆ, ਪਰ ਤੂੰ ਇਹ ਨਾ ਸਮਝੀ ਕਿ ਮੈਂ ਚੁੱਪ ਰਹੂੰਗੀ। ਚਲੋ ਉਹਨਾਂ ਦੋਨਾਂ 'ਚ ਕਾਫੀ ਬਹਿਸ ਹੁੰਦੀ ਆ ਤੇ ਅਨੁਰਾਗ ਉਹਨੂੰ ਧਮਕੀ ਦਿੰਦਾ ਕਿ ਤੂੰ ਵੀ ਫਿਰ ਕਿਸੇ ਹੋਰ ਦੀ ਨਹੀਂ ਹੋ ਸਕਦੀ, ਮੈਂ ਤੈਨੂੰ ਪਹਿਲੀ ਤੇ ਆਖਰੀ ਵਾਰ ਕਹਿ ਰਿਹਾ।
ਇਸ ਤੋਂ ਬਾਅਦ ਜੋਤੀ ਡਰ ਜਾਂਦੀ ਆ। ਜੋਤੀ ਨੂੰ ਇਹ ਲੱਗਦਾ ਵੀ ਮੈਨੂੰ ਇਹ ਗੱਲ ਲੁਕਾਉਣੀ ਨਹੀਂ ਚਾਹੀਦੀ। ਜੋਤੀ ਇਹੀ ਗੱਲ ਆਪਣੇ ਪਾਪਾ ਘਣਸ਼ਾਮ ਨਾਲ ਕਰਦੀ ਆ। ਘਣਸ਼ਾਮ ਨੂੰ ਇਸ ਗੱਲ ਤੇ ਬੜਾ ਗੁੱਸਾ ਆਉਂਦਾ ਤੇ ਉਹ ਆਪਣੀ ਭੈਣ ਨੂੰ ਫੋਨ ਕਰਦਾ। ਜਦੋਂ ਉਹਦੀ ਭੈਣ ਇਹ ਗੱਲ ਸੁਣਦੀ ਆ, ਉਹਨੂੰ ਵੀ ਗੁੱਸਾ ਆਉਂਦਾ, ਕਿਉਂਕਿ ਇੱਕ ਅਜਿਹਾ ਰਿਸ਼ਤਾ ਜਿਹੜਾ ਕਿ ਬਹੁਤ ਪਵਿੱਤਰ ਰਿਸ਼ਤਾ ਹੁੰਦਾ, ਇੱਕ ਭਰਾ ਇੱਕ ਭੈਣ ਲਈ ਇੱਕ ਮਾਰਗਦਰਸ਼ਕ ਹੁੰਦਾ, ਉਹਦਾ ਸੁਰੱਖਿਆ ਗਾਰਡ ਹੁੰਦਾ, ਤੇ ਜਦੋਂ ਭਰਾ ਹੀ ਭੈਣ ਦੇ ਪ੍ਰਤੀ ਇਹੋ ਜਿਹੀ ਹੈ ਨਾ ਸੋਚ ਰੱਖੇ ਤੇ ਫਿਰ ਆਪਾਂ ਲੋਕਾਂ ਨੂੰ ਕੀ ਕਹੀਏ। ਦੋਨਾਂ ਭੈਣ ਭਰਾਵਾਂ ਨੂੰ ਗੁੱਸਾ ਆਉਂਦਾ ਤੇ ਚਲੋ ਉਹ ਅਨੁਰਾਗ ਦੇ ਨਾਲ ਬੜਾ ਲੜਦੇ ਆ ਤੇ ਉਹਨੂੰ ਕਹਿੰਦੇ ਆ ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਆਪਦੀ ਹੀ ਭੈਣ ਤੇ ਗਲਤ ਨਿਗਾਹ ਰੱਖਦਾਗਾ, ਵੀ ਤੂੰ ਤਾਂ ਚੰਗਾ ਇਨਾਮ ਦਿੰਨਾ। ਉਹਦੀ ਮਾਂ ਉਹਨੂੰ ਕਹਿੰਦੀ ਵੀ ਤੇਰੇ ਮਾਮੇ ਨੇ ਉਸ ਟਾਈਮ ਆਪਣਾ ਸਾਥ ਦਿੱਤਾ ਜਦੋਂ ਸਾਡੇ ਨਾਲ ਕੋਈ ਨਹੀਂ ਖੜਿਆ ਸੀ, ਤੈਨੂੰ ਕੀ ਪਤਾ ਅਸੀਂ ਭੈਣ ਭਰਾਵਾਂ ਨੇ ਸੋਨੂੰ ਪਾਲਣ ਵਾਸਤੇ ਕਿੰਨੇ ਪਾਪੜ ਵੇਲੇ ਆ, ਤੇ ਤੂੰ ਮੇਰੇ ਭਰਾ ਦੀ ਇੱਜ਼ਤ ਵੱਲ ਹੀ ਝਾਕੀ ਜਾਂਦਾ। ਇਸ ਗੱਲ ਤੇ ਦੋਨਾਂ ਮਾਵਾਂ ਪੁੱਤਾਂ ਦੀ ਵਾਹਵਾ ਬਹਿਸ ਹੁੰਦੀ ਆ ਤੇ ਅਨੁਰਾਗ ਆ ਜਿਹੜਾ ਉਹ ਕੁਛ ਨਹੀਂ ਬੋਲਦਾ। ਤੇ ਇੱਧਰ ਜਦੋਂ ਘਣਸ਼ਾਮ ਵਿਆਹ ਦਾ ਕਾਰਡ ਲੈ ਕੇ ਆਉਂਦਾ ਆਪਦੀ ਭੈਣ ਕੋਲ, ਤਾਂ ਉਹ ਆਪਦੀ ਭੈਣ ਨੂੰ ਕਹਿੰਦਾ ਵੀ ਵਿਆਹ ਦੇ ਵਿੱਚ ਤੂੰ ਤੇ ਛੋਟੇ ਮੁੰਡੇ ਨੇ ਆਉਣਾ, ਵੀ ਅਨੁਰਾਗ ਨੂੰ ਲੈ ਕੇ ਨਹੀਂ ਆਉਣਾ, ਅਨੁਰਾਗ ਨੂੰ ਇਸ ਵਿਆਹ ਲਈ ਸੱਦਾ ਨਹੀਂ ਦਿੱਤਾ ਜਾਂਦਾ। ਤੇ ਘਣਸ਼ਾਮ ਨੂੰ ਇਹ ਹੁੰਦਾ ਵੀ ਮੈਂ ਆਪਣੀ ਧੀ ਦਾ ਵਿਆਹ ਕਰ ਦਿਆਂ। ਜੋਤੀ ਨੂੰ ਵੀ ਇਹ ਹੁੰਦਾ ਵੀ ਜਦੋਂ ਇੱਕ ਵਾਰ ਵਿਆਹ ਹੋ ਗਿਆ ਵੀ ਆਪੇ ਟਿਕ ਜੂ। ਇਸ ਗੱਲ ਨੂੰ ਬਹੁਤ ਲਾਈਟਲੀ ਲਿਆ ਜਾਂਦਾ। ਤੇ ਉਸ ਤੋਂ ਬਾਅਦ ਚਲੋ ਉਹ ਦਿਨ ਆ ਜਾਂਦਾ ਦੋ ਹਜ਼ਾਰ ਚੌਦਾਂ ਦਾ, ਭੋਪਾਲ ਦਾ ਕੋਹੇਨੂਰ ਪੈਲੇਸ, ਜਿੱਥੇ ਕਿ ਡਾਕਟਰ ਜੋਤੀ ਤੇ ਰੋਹਿਤ ਦਾ ਵਿਆਹ ਹੁੰਦਾ। ਵਿਆਹ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਕਰਨਾ ਹੁੰਦਾ, ਵਧੀਆ ਪੈਲੇਸ ਕੀਤਾ ਹੁੰਦਾ। ਤੇ ਚਲੋ ਰਿਸ਼ਤੇਦਾਰ, ਮਿੱਤਰ, ਦੋਸਤ ਆ ਜਿਹੜੇ ਪਹੁੰਚੇ ਹੁੰਦੇ ਆ ਸਾਰੇ, ਕੋਈ ਖਾ ਰਿਹਾ, ਕੋਈ ਪੀ ਰਿਹਾ, ਕੋਈ ਡਾਂਸ ਕਰ ਰਿਹਾ, ਸਾਰੇ ਆਪੋ ਆਪਣੇ ਹੈ ਨਾ ਤਰੀਕੇ ਨਾਲ ਇੰਜੋਏ ਕਰ ਰਿਹਾ ਗਾ। ਤੇ ਘਣਸ਼ਾਮ ਆ ਜਿਹੜਾ ਉਹ ਆਪਣੀ ਧੀ ਦੀ ਵਿਦਾਈ ਲਈ ਭੱਜਿਆ ਫਿਰਦਾ। ਇੱਕ ਪਾਸੇ ਉਹਨੂੰ ਇਸ ਗੱਲ ਦੀ ਉਦਾਸੀ ਵੀ ਹੁੰਦੀ ਹੈ ਵੀ ਮੇਰੀ ਧੀ ਸਹੁਰੇ ਘਰ ਚਲੀ ਜਾਊ। ਚਲੋ ਇੱਕ ਪਿਓ ਨੇ ਆਪਣੀ ਧੀ ਤੋਰਨੀ ਹੁੰਦੀ ਆ, ਉਹਦਾ ਮਨ ਉਦਾਸ ਤਾਂ ਹੋ ਹੀ ਜਾਂਦਾ। ਤੇ ਇੱਧਰੋਂ ਡਾਕਟਰ ਜੋਤੀ ਹੈ ਜਿਹੜੀ ਉਹ ਇਸ ਗੱਲ ਤੋਂ ਟੈਨਸ਼ਨ ਫਰੀ ਹੋ ਜਾਂਦੀ ਆ ਵੀ ਹੁਣ ਮੈਂ ਰੋਹਿਤ ਦੀ ਹੋ ਗਈ, ਵੀ ਚਲੋ ਅਨੁਰਾਗ ਤੋਂ ਮੇਰਾ ਪਿੱਛਾ ਛੁੱਟ ਜੂਗਾ। ਪਰ ਉਹਨੂੰ ਨਹੀਂ ਪਤਾ ਹੁੰਦਾ ਵੀ ਉਹਨੇ ਅੱਜ ਵਿਦਾ ਹੋਣਾ, ਪਰ ਹਮੇਸ਼ਾ ਹਮੇਸ਼ਾ ਲਈ। ਤਾਂ ਜਦੋਂ ਹਨਾ ਕੁਝ ਕੁ ਰਸਮਾਂ ਹੋ ਜਾਂਦੀਆਂ ਨੇਗੀਆਂ, ਫੇਰੇ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਜਦੋਂ ਸਟੇਜ ਤੇ ਲਾੜੇ ਤੇ ਲਾੜੀ ਨੂੰ ਬੁਲਾ ਕੇ ਇੱਕ ਦੂਜੇ ਦੇ ਵਰਮਾਲਾ ਪਹਿਨਾਈ ਜਾ ਰਹੀ ਹੁੰਦੀ ਆ, ਤਾਂ ਅਨੁਰਾਗ ਕੋਟ ਪੈਂਟ ਪਾ ਕੇ ਉੱਥੇ ਪਹੁੰਚਦਾ। ਉਧਰੋਂ ਅਨੁਰਾਗ ਨੂੰ ਪਤਾ ਸੀ ਕਿ ਇਸ ਦਿਨ ਜੋਤੀ ਦਾ ਵਿਆਹ, ਤੇ ਉਹਨੇ ਉਹਦੇ ਕੋਲੇ ਤਨਖਾਹ ਵਧੀਆ ਆਉਂਦੀ ਸੀ, ਉਹਦੀ ਬੈਂਕ 'ਚ ਲੱਗਿਆ ਸੀ, ਤੇ ਆਪਣੇ ਹੀ ਪੈਸਿਆਂ ਦਾ ਉਹ ਇੱਕ ਹਥਿਆਰ ਖਰੀਦਦਾ, ਰਿਵਾਲਵਰ ਖਰੀਦਦਾ। ਰਿਵਾਲਵਰ ਲੈ ਕੇ ਉਹ ਵਿਆਹ ਦੇ ਵਿੱਚ ਪਹੁੰਚਦਾ। ਕਿਸੇ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਅਗਲੇ ਪਲਾਂ 'ਚ ਕੀ ਹੋ ਜਾਣਾ। ਉਹ ਸਿੱਧਾ ਸਟੇਜ ਤੇ ਜਾਂਦਾ ਜਿੱਥੇ ਕਿ ਜੋਤੀ ਤੇ ਡਾਕਟਰ ਰੋਹਿਤ ਇੱਕ ਦੂਜੇ ਨੂੰ ਵਰਮਾਲਾ ਪਹਿਨਾ ਰਹੇ ਹੁੰਦੇ ਆ।
ਜਾ ਕੇ ਉਹ ਪਿਸਤੌਲ ਕੱਢਦਾ ਤੇ ਜੋਤੀ ਵੱਲ ਸਿੱਧਾ ਤਾਣਦਾ, ਉਹਦੇ ਦੋ ਗੋਲੀਆਂ ਮਾਰਦਾ। ਇੱਕ ਗੋਲੀ ਸਿੱਧੀ ਉਹਦੇ ਗਲੇ ਵਿੱਚ ਦੀ ਨਿਕਲ ਜਾਂਦੀ ਆ ਤੇ ਇੱਕ ਉਹਦੇ ਪੇਟ ਨੂੰ ਲੱਗਦੀ ਆ ਤੇ ਜੋਤੀ ਉੱਥੇ ਹੀ ਡਿੱਗ ਜਾਂਦੀ ਆ। ਉਸ ਤੋਂ ਬਾਅਦ ਉਹ ਉਹੀ ਪਿਸਤੌਲ ਆ ਜਿਹੜਾ ਡਾਕਟਰ ਰੋਹਿਤ ਵੱਲ ਤਾਣਦਾ। ਜਦੋਂ ਨੂੰ ਉਹ ਮਾਰਨ ਲੱਗਦਾ, ਰੋਹਿਤ ਉਹਦੇ ਤੇ ਝਪਟਾ ਮਾਰ ਕੇ ਉਹਦੇ ਤੋਂ ਪਿਸਤੌਲ ਖੋਹ ਲੈਂਦਾ। ਇੰਨੇ ਨੂੰ ਹੋਰ ਸਾਰੇ ਲੋਕ ਭੱਜੇ ਆਉਂਦੇ ਆ ਤੇ ਅਨੁਰਾਗ ਨੂੰ ਦਬੋਚ ਲੈਂਦੇ ਆ। ਮੌਕੇ ਤੇ ਪੁਲਿਸ ਬੁਲਾਈ ਜਾਂਦੀ ਆ। ਡਾਕਟਰ ਜੋਤੀ ਖੂਨ ਨਾਲ ਲੱਥਪੱਥ ਹੁੰਦੀ ਆ, ਲਾਲ ਰੰਗ ਦੇ ਵਿੱਚ ਲੱਥਪੱਥ ਹੁੰਦੀ ਆ, ਪਰ ਇਹ ਲਾਲ ਰੰਗ ਸ਼ਗਨਾਂ ਦਾ ਨਹੀਂ, ਖੂਨ ਹੁੰਦਾ, ਜੋਤੀ ਦਾ ਆਪਣਾ ਹੀ ਖੂਨ, ਆਪਣੇ ਹੀ ਖੂਨ ਨਾਲ ਉਹ ਲਿਬੜੀ ਹੁੰਦੀ ਆ ਤੇ ਉਹਦਾ ਬੁਰਾ ਹਾਲ ਹੁੰਦਾ। ਉਹਨੂੰ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਕਿ ਡਾਕਟਰ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਆ। ਇੱਧਰੋਂ ਅਨੁਰਾਗ ਨੂੰ ਪੁਲਿਸ ਥਾਣੇ ਲਿਜਾਇਆ ਜਾਂਦਾ ਤੇ ਪੁਲਿਸ ਵਾਲੇ ਜਦੋਂ ਅਨੁਰਾਗ ਤੋਂ ਪੁੱਛਗਿੱਛ ਕਰਦੇ ਆ ਤਾਂ ਅਨੁਰਾਗ ਪੁਲਿਸ ਨੂੰ ਸਾਰਿਆਂ ਤੋਂ ਪਹਿਲਾਂ ਇਹੀ ਪੁੱਛਦਾ ਕਿ ਕੀ ਜੋਤੀ ਠੀਕ ਆ? ਪੁਲਿਸ ਵਾਲੇ ਕਹਿੰਦੇ ਵੀ ਨਹੀਂ, ਜੋਤੀ ਠੀਕ ਨਹੀਂ, ਕੁਝ ਸਮਾਂ ਪਹਿਲਾਂ ਹੀ ਤੂੰ ਜੋਤੀ ਤੇ ਹਮਲਾ ਕੀਤਾ, ਤੈਨੂੰ ਨਹੀਂ ਪਤਾ ਤੂੰ ਜੋਤੀ ਤੇ ਹਮਲਾ ਕੀਤਾ ਤੇ ਜੋਤੀ ਉਸ ਹਮਲੇ ਵਿੱਚ ਮਰ ਗਈ ਆ। ਇਹ ਗੱਲ ਸੁਣ ਕੇ ਅਨੁਰਾਗ ਆਪੇ ਤੋਂ ਬਾਹਰ ਹੋ ਜਾਂਦਾ, ਉਹ ਪੁਲਿਸ ਵਾਲਿਆਂ ਨੂੰ ਮੰਦਾ ਚੰਗਾ ਬੋਲਣ ਲੱਗ ਜਾਂਦਾ ਤੇ ਉਹ ਕਹਿੰਦਾ ਵੀ ਉਹ ਤਾਂ ਮੇਰੀ ਜ਼ਿੰਦਗੀ ਆ, ਉਹ ਤਾਂ ਮੇਰੀ ਜ਼ਿੰਦਗੀ ਦਾ ਸਹਾਰਾ, ਮੈਂ ਤਾਂ ਉਹਨੂੰ ਬਹੁਤ ਪਿਆਰ ਕਰਦਾ, ਉਹ ਮੈਨੂੰ ਇਕੱਲੇ ਨੂੰ ਛੱਡ ਕੇ ਨਹੀਂ ਜਾ ਸਕਦੀ। ਤੇ ਪੁਲਿਸ ਵਾਲਿਆਂ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਪਿਆਰ ਦਾ ਮਾਮਲਾ ਗਾ, ਕੋਈ ਪ੍ਰੇਮ ਦਾ ਚੱਕਰ ਆ, ਵੀ ਉਹਦਾ ਪ੍ਰੇਮੀ ਹੋਊਗਾ। ਪਰ ਜਦੋਂ ਪੁਲਿਸ ਵਾਲੇ ਉਹਨੂੰ ਪੁੱਛਦੇ ਆ ਵੀ ਤੂੰ ਕੀ ਲੱਗਦਾ, ਤਾਂ ਉਹ ਕਹਿੰਦਾ ਵੀ ਮੈਂ ਉਹਦੀ ਭੂਆ ਦਾ ਮੁੰਡਾ। ਤਾਂ ਪੁਲਿਸ ਵਾਲੇ ਨੂੰ ਇਹ ਲੱਗਦਾ ਵੀ ਇਹ ਸਾਈਕੋ ਆ, ਵੀ ਇਹ ਕਿਵੇਂ ਹੋ ਸਕਦਾ ਵੀ ਇੱਕ ਭੂਆ ਦਾ ਮੁੰਡਾ ਆਪਣੇ ਮਾਮੇ ਦੀ ਕੁੜੀ ਨੂੰ ਇਸ ਲਈ ਮਾਰ ਦੇ ਕਿ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੋਵੇ। ਤਾਂ ਪੁਲਿਸ ਵਾਲੇ ਘਣਸ਼ਾਮ ਨੂੰ ਬੁਲਾਉਂਦੇ ਆ ਤੇ ਉਹਨੂੰ ਪੁੱਛਦੇ ਆ, ਤਾਂ ਘਣਸ਼ਾਮ ਆ ਜਿਹੜਾ ਉਹ ਦੱਸਦਾ ਵੀ ਹਾਂ, ਇਹ ਮੇਰਾ ਭਾਣਜਾ, ਮੇਰੀ ਭੈਣ ਦਾ ਬੇਟਾ, ਇਹਨੂੰ ਮੈਂ ਹੀ ਪਾਲਿਆ ਤੇ ਇਹ ਮੇਰੀ ਧੀ ਤੇ ਗਲਤ ਨਜ਼ਰ ਰੱਖਦਾ ਸੀ। ਤਾਂ ਫਿਰ ਉਸ ਤੋਂ ਬਾਅਦ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਉਹ 'ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਂਦਾ। ਇੱਥੇ ਅਨੁਰਾਗ ਪੁਲਿਸ ਨੂੰ ਇਹ ਵੀ ਦੱਸਦਾ ਵੀ ਮੈਂ ਇਕੱਲੀ ਜੋਤੀ ਨੂੰ ਨਹੀਂ ਮਾਰਨਾ ਚਾਹੁੰਦਾ ਸੀ, ਮੈਂ ਜੋਤੀ ਤੇ ਰੋਹਿਤ ਨੂੰ ਮਾਰ ਕੇ ਆਪ ਵੀ ਆਤਮ ਹੱਤਿਆ ਕਰਨਾ ਚਾਹੁੰਦਾ ਸੀ, ਕਿਉਂਕਿ ਜੇ ਜੋਤੀ ਮੇਰੀ ਨਹੀਂ ਹੋ ਸਕਦੀ ਸੀ ਤਾਂ ਉਹ ਕਿਸੇ ਹੋਰ ਦੀ ਵੀ ਨਹੀਂ ਹੋ ਸਕਦੀ ਸੀ। ਮੈਂ ਤਿੰਨਾਂ ਨੂੰ ਖਤਮ ਇਸ ਲਈ ਕਰਨਾ ਚਾਹੁੰਦਾ ਸੀ, ਮੈਂ ਆਪਣੇ ਆਪ ਨੂੰ ਖਤਮ ਕਰ ਸਕਦਾ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਜੋਤੀ ਤੇ ਅਨੁਰਾਗ ਜੋਤੀ ਤੇ ਰੋਹਿਤ ਇਕੱਠੇ ਹੋਣ। ਪੁਲਿਸ ਅਨੁਰਾਗ ਦੇ ਬਿਆਨਾਂ ਤੇ ਅਗਲੀ ਕਾਰਵਾਈ ਸ਼ੁਰੂ ਕਰਦੀ ਆ ਤੇ ਕੋਰਟ ਦੇ ਵਿੱਚ ਕੇਸ ਚੱਲਦਾ। ਜੋਤੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ। ਸਾਰੇ ਮੀਡੀਆ ਦੇ ਵਿੱਚ ਤੇ ਸਾਰੇ ਲੋਕਾਂ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਆ ਤੇ ਉਸ ਤੋਂ ਬਾਅਦ ਸਾਨੂੰ ਇਹ ਲੱਗਦਾ ਹੋਊਗਾ ਵੀ ਅਨੁਰਾਗ ਨੂੰ ਜਾਂ ਤਾਂ ਫਾਂਸੀ ਹੋਈ ਹੋਊ ਜਾਂ ਉਮਰ ਕੈਦ ਹੋਈ ਹੋਊ, ਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨੂੰ ਸਜ਼ਾ ਹੁੰਦੀ ਆ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਜੇਲ੍ਹ ਕੱਟ ਕੇ ਬਰੀ ਹੋ ਕੇ ਜੇਲ੍ਹ ਤੋਂ ਬਾਹਰ ਆ ਜਾਂਦਾ ਤੇ ਹੁਣ ਉਹ ਬਾਹਰ ਇੱਕ ਆਮ ਜ਼ਿੰਦਗੀ ਜਿਉਂਦਾ।
ਇੱਕ ਇੰਨਾ ਵੱਡਾ ਕਾਤਲ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਸ਼ਵਾਸਘਾਤ ਕਰਨ ਵਾਲਾ ਉਹ ਕ੍ਰਿਮੀਨਲ, ਜਿਹਨੇ ਕਿ ਇੱਕ ਕੁੜੀ ਨੂੰ ਸਿਰਫ ਇਸ ਕਰਕੇ ਮਾਰਤਾ ਕਿਉਂਕਿ ਉਹ ਉਹਨੂੰ ਇੱਕ ਤਰਫਾ ਪਿਆਰ ਕਰਦਾ ਸੀ, ਉਹ ਵੀ ਉਹਦੀ ਭੈਣ ਨੂੰ, ਆਪਣੀ ਹੀ ਭੈਣ ਨੂੰ ਇੱਕ ਤਰਫਾ ਪਿਆਰ ਕਰਨ ਕਰਕੇ ਉਹਦਾ ਕਤਲ ਕਰ ਦਿੰਦਾ ਤੇ ਚਾਰ ਸਾਲ ਬਾਅਦ ਉਹ ਜੇਲ੍ਹ ਚੋਂ ਰਿਹਾ ਹੋ ਜਾਂਦਾ। ਤਾਂ ਹੀ ਸ਼ਾਇਦ ਕਿਹਾ ਜਾਂਦਾ ਵੀ ਕਾਨੂੰਨ ਅੰਨ੍ਹਾ ਗਾ। ਹੁਣ ਅਨੁਰਾਗ ਨੂੰ ਪੁੱਛਣ ਵਾਲਾ ਹੋਵੇ ਵੀ ਹੁਣ ਕਿਹੜਾ ਫਿਰ ਤੈਨੂੰ ਜੋਤੀ ਮਿਲ ਗਈ, ਵੀ ਤੂੰ ਉਸ ਮਾਸੂਮ, ਇੰਨੀ ਪੜ੍ਹੀ ਲਿਖੀ, ਇੰਨੀ ਸਮਝਦਾਰ ਕੁੜੀ ਨੂੰ ਮਾਰਿਆ, ਵੀ ਤੈਨੂੰ ਕੀ ਮਿਲਿਆ? ਪਰ ਪਤਾ ਨਹੀਂ ਲੋਕਾਂ ਨੂੰ ਕੀ ਹੋਇਆ। ਇਹੋ ਜਿਹੀਆਂ ਘਟਨਾਵਾਂ ਜਿੱਥੇ ਦਿਲ ਦਹਿਲਾਉਂਦੀਆਂ ਨੇ, ਰੋਂਗਟੇ ਖੜ੍ਹੇ ਕਰਦੀਆਂ ਨੇ, ਉੱਥੇ ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਰਿਸ਼ਤੇ ਆ ਜਿਹੜੇ ਉਹ ਕਿਹੜੇ ਪਾਸੇ ਜਾ ਰਹੇ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।